ਅੱਜ ਆਪਾਂ ਤੁਹਾਨੂੰ ਹੜ੍ਹ ਪ੍ਰਭਾਵਿਤ ਇਲਾਕਾ ਵਿਖਾਉਂਦੇ ਆ। ਇਹ Ajnala ਸਾਈਡ, ਉਧਰੋਂ ਰਾਵੀ ਦਾ ਪਾਣੀ ਘਟ ਗਿਆ ਏ, ਥੋੜ੍ਹਾ ਘਰਾਂ ਚੋਂ ਵੀ ਪਾਣੀ ਉਤਰਨਾ ਸ਼ੁਰੂ ਹੋ ਗਿਆ ਏ। ਆਹ ਸੜਕ ਥੋੜ੍ਹੀ ਖਾਲੀ ਹੋਣੀ ਸ਼ੁਰੂ ਹੋ ਗਈ ਆ, ਸਾਫ਼ ਹੋਈ ਸੜਕ ਤੇ। ਚਾਰ ਚਫੇਰਾ ਤੇ ਉਸ ਤਰ੍ਹਾਂ ਹੀ ਆ, ਪਾਣੀ ਬਹੁਤ ਜ਼ਿਆਦਾ ਭਰਿਆ ਏ। ਬਸ ਸੜਕ ਹੀ ਦਿਖਣ ਲੱਗੀ ਆ, ਬਾਕੀ ਹੋਰ ਤੇ ਕੁਛ ਨਹੀਂ ਦਿਖਦਾ। ਕੱਲ੍ਹ ਦਾ ਲਗਾਤਾਰ ਮੀਂਹ ਪਈ ਜਾਣ ਡਿਆ ਏ, ਕਦੀ ਤੇਜ਼ ਹੋ ਜਾਂਦਾ, ਕਦੀ ਘੱਟ ਜਾਂਦਾ ਏ। ਬਹੁਤ ਜ਼ਿਆਦਾ ਪਰੇਸ਼ਾਨੀ ਆ ਇਸ ਮੀਂਹ ਨਾਲ ਨਾ। ਜਿਹੜੇ ਲੋਕ ਵਿਚਾਰੇ ਛੱਤਾਂ ਦੇ ਉੱਤੇ ਬੈਠੇ ਆ, ਉਹਨਾਂ ਵਾਸਤੇ ਤੇ ਬਹੁਤ ਜ਼ਿਆਦਾ ਪਰੇਸ਼ਾਨੀ ਆ। ਉੱਤੋਂ ਹੀ ਮੀਂਹ ਹਟ ਜੇ ਚਲੋ, ਜੇ ਥੱਲੇ ਇੰਨਾ ਪਾਣੀ ਚਾਰ ਚਫੇਰੇ ਤੇ ਉੱਤੋਂ ਦਾ ਮੀਂਹ ਨਾ ਪਏ ਤੇ ਚਲੋ ਜੋ ਗੁਰੂ ਮਰਜ਼ੀ ਦੀ ਮੌਜ ਆ। ਚਾਰ ਚਫੇਰੇ ਪਾਣੀ ਹੀ ਪਾਣੀ ਆ, ਸੜਕਾਂ ਹੀ ਦਿਖਣ ਲੱਗੀਆਂ ਅਜੇ ਤੇ, ਬਾਕੀ ਤੇ ਅਜੇ ਪਾਣੀ ਪਾਣੀ ਆ, ਬਹੁਤ ਜ਼ਿਆਦਾ ਪਾਣੀ। ਬੜਾ ਮਨ ਦੁਖੀ ਹੁੰਦਾ ਆਹ ਚੀਜ਼ਾਂ ਵੇਖ ਕੇ। ਪਤਾ ਨਹੀਂ ਕਿੱਦਾਂ ਵਿਚਾਰੇ ਇੱਥੋਂ ਦੇ ਲੋਕ ਕਿੱਦਾਂ ਗੁਜ਼ਾਰਾ ਕਰਦੇ ਹੋਣਗੇ। ਸੋਚ ਸੋਚ ਕੇ ਤੇ ਇੰਨਾ ਕਈ ਵਾਰ ਤੇ ਮਨ ਬਹੁਤ ਜ਼ਿਆਦਾ ਦੁਖੀ ਹੋ ਜਾਂਦਾ ਏ। ਇੱਥੇ ਸੇਵਾ ਕਰਨ ਵਾਸਤੇ ਬਹੁਤ ਜ਼ਿਆਦਾ ਸੰਗਤ ਪਹੁੰਚਣ ਡਈ ਆ। ਬਹੁਤ ਜਥੇਬੰਦੀਆਂ ਨੇ, ਬਹੁਤ ਸਿੰਗਰਾਂ ਨੇ, ਹਰ ਇੱਕ ਨੇ ਆਪਣਾ ਯੋਗਦਾਨ ਦਿੱਤਾ ਏ। ਤੇ ਆਹ ਸੜਕ ਤੋਂ ਜਾਂਦਿਆਂ ਪਤਾ ਲੱਗਣ ਡਿਆ ਹੈ ਕਿ ਲੋਕੀ ਟਰਾਲੀਆਂ ਭਰ ਭਰ ਕੇ ਕਿੱਦਾਂ ਸੇਵਾ ਲੈ ਕੇ ਆਉਣ ਡਏ ਆ। ਬਹੁਤ ਜ਼ਿਆਦਾ ਸੇਵਾ ਕਰਨ ਡਏ ਲੋਕ, ਟਰਾਲੀਆਂ, ਟਰੈਕਟਰ, ਆਪਣਾ ਖਾਣ ਪੀਣ ਦਾ ਸਮਾਨ, ਡੰਗਰਾਂ ਵਾਸਤੇ ਚਾਰਾ। ਬਹੁਤ ਜ਼ਿਆਦਾ ਸੇਵਾ ਕੀਤੀ ਹੈ ਲੋਕਾਂ ਨੇ, ਬਹੁਤ ਜ਼ਿਆਦਾ ਕੀਤੀ ਆ। ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦਿੱਤੀ। ਘਰ ਘਰ ਜਾ ਕੇ, ਹੁਣ ਤੇ ਸੜਕਾਂ ਦਿਖਣ ਲੱਗ ਪਈਆਂ ਏ, ਹੁਣ ਤੇ ਘਰ ਘਰ ਜਾ ਕੇ ਲੰਗਰ ਪਹੁੰਚਾਉਣ ਡਏ, ਹਰ ਇੱਕ ਚੀਜ਼ ਘਰ ਜਾ ਕੇ ਪਹੁੰਚਾਉਣ ਡਏ ਆ।